ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਪੈਂਤੀ ਸਾਲ ਦੀ ਔਰਤ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਡੈੱਡ ਬੋਡੀ ਮਿਲੀ ਹੈ। ਪਰਿਵਾਰ ਦੇ ਵੱਲੋਂ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਕਤਲ ਕੀਤਾ ਗਿਆ। ਸੋ ਧੀ ਦਾ ਰੋ ਰੋ ਕੇ ਬੁਰਾ ਹਾਲ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਧੀ ਦੇ ਵੱਲੋਂ ਰੋਂਦੇ ਕੁਰਲਾਉਂਦਿਆਂ ਦੱਸਿਆ ਗਿਆ ਕਿ ਉਸ ਦੀ ਮਾਂ ਰੋਟੀ ਪਕਾਉਣ ਗਈ ਹੋਈ ਸੀ, ਫੋਨ ਉਸ ਦਾ ਸਵਿਚ ਆਫ ਹੋਣ ਲੱਗਾ। ਤਾਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਕਿ ਮਹਿਜ ਪੈਂਤੀ ਸਾਲ ਦੀ ਉਮਰ ਸੀ, ਤਾਂ ਘਰ ਦੇ ਵਿੱਚ ਕੰਮ ਅਕਸਰ ਹੀ ਇਹ ਔਰਤ ਕਰਨ ਜਾਂਦੀ ਸੀ। ਤਾਂ ਜਿਨ੍ਹਾਂ ਦੇ ਘਰ ਦੇ ਵਿੱਚ ਕੰਮ ਕਰਨ ਗਈ ਉਸ ਸ਼ਖਸ ਦੇ ਉੱਤੇ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਕਿ ਉਸ ਦੇ ਵੱਲੋਂ ਕਤਲ ਕੀਤਾ ਗਿਆ। ਬਾਕੀ ਜਾਂਚ ਦਾ ਵਿਸ਼ਾ ਹੈ ਕਿ ਆਖਿਰਕਾਰ ਮੌਤ ਦੀ ਵਜ੍ਹਾ ਕੀ ਹੈ, ਕਿ ਕਿਸੇ ਦੇ ਵੱਲੋਂ ਕਤਲ ਕੀਤਾ ਗਿਆ ਜਾਂ ਕੋਈ ਹੋਰ ਵਜ੍ਹਾ ਹੈ। ਸੋ ਪੁਲਿਸ ਦੇ ਵੱਲੋਂ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਸੋ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੈ। ਰੋਂਦਾ ਕੁਰਲਾਉਂਦਾ ਹੋਇਆ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ। ਦੱਸਦੇ ਹੈ ਕਿ ਪਟਿਆਲਾ ਦੇ ਗੁਰਮਤਿ ਇਨਕਲੇਵ ਤੇ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਰਜਨੀ ਨਾਮ ਦੀ ਇਸ ਮਹਿਲਾ ਦੀ ਮੌਤ ਹੋ ਗਈ। ਪੈਂਤੀ ਸਾਲ ਉਸ ਦੀ ਉਮਰ ਹੈ। ਤਾਂ ਭੇਦਭਰੇ ਹਾਲਾਤਾਂ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਮਿਲੀ, ਤਾਂ ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਆਉਂਦਾ ਹੈ ਤਾਂ ਪੁਲਿਸ ਦੇ ਵੱਲੋਂ ਤੁਰੰਤ ਜਿਹੜੀ ਆ ਕਾਰਵਾਈ ਕੀਤੀ ਗਈ। ਸੀਸੀਟੀਵੀ ਫੁਟੇਜ ਖੰਗਾਲੀਆਂ ਜਾ ਰਹੀਆਂ ਨੇ। ਪੁਲਿਸ ਦੇ ਵੱਲੋਂ ਸਾਰੇ ਹੀ ਮਾਮਲੇ ਦੀ ਜਿਹੜੀ ਆ ਜਾਂਚ ਕਰਨ ਦੀ ਗੱਲ ਆਖੀ ਗਈ। ਤਾਂ ਇਹ ਵੀ ਗੱਲ ਦੱਸੀ ਗਈ ਕਿ ਇਹ ਔਰਤ ਘਰਾਂ ਦੇ ਵਿੱਚ ਕੰਮ ਕਰਨ ਜਾਂਦੀ ਸੀ। ਤਾਂ ਪਰਿਵਾਰ ਦੇ ਵੱਲੋਂ ਜਿਵੇਂ ਆਰੋਪ ਜਿਹੜੇ ਲਗਾਏ ਜਾ ਰਹੇ ਨੇ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਇਹ ਔਰਤ ਕੰਮ ਕਰਨ ਗਈ ਸੀ ਤਾਂ ਉਸ ਸ਼ਖਸ ਦੇ ਵੱਲੋਂ ਕਤਲ ਕੀਤਾ ਗਿਆ, ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ। ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਕਾਰਵਾਈ ਕਰਕੇ ਇਸ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ।
ਬੇਟਾ ਬਸ ਪਤਾ ਤੂੰ
ਬਹੁਤ ਬੁਰਾ ਹਾਲ ਕਰਦਾ।
ਤੂੰ ਹੌਸਲਾ ਰੱਖ।
ਰਚਨਾ ਅਹ, ਅਹ, ਕਿੰਨੇ ਡੈਥ
ਮੇਰੇ ਮੰਮਾ ਦੀ।
ਕੀ ਕਿੰਨੀ ਉਮਰ ਸੀ?
ਛੱਤੀ ਸੈਂਤੀ ਸਾਲ ਮੈਨੂੰ।
ਕੀ ਕੀ ਗੱਲ ਹੋਈ ਸੀ?
ਮੇਰੇ ਮੰਮਾ ਕੇ ਤਾਂ ਕੰਮ ਤੇ ਜਾ ਰਹੀ ਹਾਂ, ਨੌ ਵਜੇ ਦੀ ਗਈ ਹੋਈ ਮੇਰੀ ਮੰਮਾ ਮੁੜ ਕੇ ਨਹੀਂ ਆਈ। ਮੈਨੂੰ ਮੈਨੂੰ ਫਿਰ ਚਾਰ ਵਜੇ ਫੋਨ ਆਇਆ, ਕਹਿੰਦੀ ਰਚਨਾ ਦੁੱਧ ਪਵਾ ਲਈ, ਮੈਨੇ ਚਾਹ ਪੀਣੀ ਆ, ਕੇ ਛੇ ਵਜੇ ਆ ਜੂੰਗੀ ਮੈਂ। ਉਸ ਤੋਂ ਬਾਅਦ ਮੰਮੀ ਨਹੀਂ ਆਈ। ਅਸੀਂ ਫੋਨ ਮਿਲਾਉਂਦੇ ਰਹੇ, ਸੁੱਚ ਆਫ ਆ ਰਿਹਾ, ਸੁੱਚ ਆਫ ਆ ਰਿਹਾ ਜੀ। ਮੈਨੂੰ ਲੱਗਿਆ ਵੀ ਇੱਥੇ ਹੋਊਗੀ। ਮੈਨੇ ਉਹਨੂੰ ਸਾਢੇ ਗਿਆਰਾਂ ਵਜੇ ਫੋਨ ਕਰਿਆ। ਹਾਂਜੀ, ਰੋ ਇੱਥੇ ਮੰਮੀ ਰੋਟੀ ਬਣਾਉਂਦੀ ਸੀ।
ਕਿੰਨੀ ਦੇਰ ਤੋਂ?
ਇੱਥੇ ਉਹ ਜਮੈਟੋ ਦਾ ਕੰਮ ਕਰਦਾ ਸੀ ਜੀ।
ਹੂੰ।
ਤੇ ਕੀ ਨਾਮ ਲੈਂਦੇ, ਜਦੋਂ ਉਹਦਾ ਫੋਨ ਨਹੀਂ ਲੱਗਿਆ, ਮੈਂ ਕਿਹਾ ਅਸੀਂ ਬੱਸ ਸਟੈਂਡ ਚੈੱਕ ਕਰਾਉਣ ਗਏ ਸਕੂਟਰੀ, ਤੇ ਕੀ ਨਾਮ ਲੈਂਦੇ, ਮੇਰੀ ਮੰਮੀ ਦੀ ਸਕੂਟਰੀ ਉੱਥੋਂ ਮੰਮੀ ਆ ਗਈ ਸੀ ਤੇ ਪਟਿਆਲੇ ਵੱਲ ਆ ਰਹੀ ਸੀ। ਮੈਨੂੰ ਲੱਗਿਆ ਵੀ ਪੱਕਾ ਇੱਥੇ ਹੀ ਹੋਊਗੀ।
ਮੇਰਾ ਪ੍ਰੇਮੋ ਹੈ ਵੀਰ ਜੀ।
ਕੌਣ ਸੀਗੀ ਜਿਹਨੇ ਮੌਤ ਹੋਈ?
ਇਹ ਮੇਰੀ ਬਹੂ ਹੈ ਜੀ ਇਹ।
ਕੀ ਨਾਮ ਸੀ ਇਹਨਾਂ ਦਾ?
ਇਹਦਾ ਨਾਮ ਰਜਨੀ।
ਕੀ ਕਰਦੇ ਸੀਗੇ?
ਇਹ ਕੋਠੀਆਂ ਦਾ ਕੰਮ ਕਰਦੀ ਸੀ ਜੀ।
ਅੱਛਾ।
ਕੀ ਗੱਲ ਹੋਈ ਹੈ ਸਾਰੀ ਉਰੇ ਜੀ?
ਉਰੇ ਮੈਨੂੰ ਤਾਂ ਪਤਾ ਨਹੀਂ ਜੀ, ਇਹ ਪਲਾਟ 'ਚ ਰਹਿੰਦੀ ਸੀ, ਮੈਂ ਤਾਂ ਦਾਰਕੋਟੇ ਰਹਿੰਦੀ ਸੀ ਜੀ। ਮੈਂ ਤਾਂ ਕੰਮ ਤੋਂ ਹੀ ਆਈ ਸੀ ਜੀ ਹੁਣ। ਹੁਣ ਤਾਂ ਫੋਨ ਕਰਕੇ ਬੁਲਾਇਆ ਜੀ।
ਕੀ ਦੱਸਿਆ ਫੋਨ ਕਰਕੇ ਤੁਹਾਨੂੰ?
ਫੋਨ ਕਰਕੇ ਨਹੀਂ ਕਿਹਾ ਵੀ ਉਹ ਕੰਮ ਕਰਨ ਗਈ ਸੀ, ਵੀ ਉਹਨੂੰ ਕਿਸੇ ਨੇ ਮਾਰਤੀ ਜੀ, ਬਸ ਇੰਨੀ ਗੱਲ ਹੋਈ ਹੈ।
ਕਿੰਨੀ ਦੇਰ ਤੋਂ ਕੰਮ ਕਿੰਨੀ ਦੇਰ ਤੋਂ ਕੰਮ ਕਰਦੇ ਸੀ?
ਉਰੇ ਉਰੇ ਮੈਨੂੰ ਪਤਾ ਹੀ ਨਹੀਂ ਜੀ, ਕੋਠੀ 'ਚ ਕਦੋਂ ਕਿੰਨਾ ਕੁ ਕੰਮ ਕਰਦੀ ਸੀ, ਇਹਨਾਂ ਨੂੰ ਨਹੀਂ ਪਤਾ ਸੀ ਜੀ। ਮੈਨੂੰ ਇੰਨੀ ਗੱਲ ਪਤਾ ਜੀ।
ਕੀ ਗੱਲ ਹੋਈ ਹੈ ਤੁਹਾਨੂੰ ਪਤਾ ਲੱਗੀ ਕਿਹਨੇ ਮਾਰਿਆ?
ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਕੋਈ ਨਾ ਬੰਦਾ ਦੇਖਿਆ, ਮੈਨੂੰ ਨਹੀਂ ਪਤਾ, ਇਹਨਾਂ ਨੂੰ ਪਤਾ ਜੀ, ਮੇਰੀ ਪੋਤੀ ਨੂੰ, ਮੈਨੂੰ ਤਾਂ ਕੋਈ ਕਿਸੇ ਦਾ ਪਤਾ ਨਹੀਂ ਜੀ।
ਕੁਛ ਕੁ ਚਿਰ ਪਹਿਲਾਂ ਇਹਨੇ ਸਨੌਰ ਕੋਲ ਕੋਈ ਕਲੋਨੀ ਹੈ, ਮੈਨੂੰ ਪ੍ਰੋਪਰ ਯਾਦ ਨਹੀਂ ਆ, ਉੱਥੇ ਇਹਨੇ ਦੋ ਤਿੰਨ ਮਹੀਨਿਆਂ ਤੋਂ ਆਪਦਾ ਮਕਾਨ ਲਿਆ ਸੀ, ਬੋਲੜ ਜਾਂ ਸਨੌਰ ਦੇ ਇਲਾਕੇ ਦੇ ਵਿੱਚ। ਤੇ ਜੋ ਪਤਾ ਲੱਗਿਆ ਵੀ ਇਹ ਲੜਕੀ ਹੈ ਜਿਹੜੀ ਘਰ ਦਾ ਕੰਮ ਕਰਦੀ ਸੀ, ਰੋਟੀ ਪਾਣੀ ਦਾ, ਝਾੜੂ ਪੋਚੇ ਦਾ, ਤਾਂ ਇਹ ਇੱਥੇ ਵੀ ਕਾਫੀ ਟਾਈਮ ਤੋਂ ਕੰਮ ਕਰ ਰਹੀ ਸੀ, ਸਾਲ ਡੇਢ ਸਾਲ ਤੋਂ।
ਕੀ ਗੱਲ ਹੋਈ ਹੈ ਸਾਰੀ ਅੱਜ ਉਰੇ?
ਤੇ ਜਿਵੇਂ ਕੱਲ੍ਹ ਇਹਦੀ ਬੇਟੀ ਜੋ ਦੱਸ ਰਹੀ ਹੈ ਵੀ ਕੱਲ੍ਹ ਨੂੰ ਇਹ ਆਈ ਹੈ ਸ਼ਾਮ ਨੂੰ ਰੋਟੀ ਪਾਣੀ ਬਣਾਉਣ ਵਾਸਤੇ, ਉਸ ਤੋਂ ਬਾਅਦ ਲੜਕੀ ਨੇ ਫਿਰ ਫੋਨ ਕਰਿਆ ਕਿ ਵੀ ਮੰਮਾ ਤੁਸੀਂ ਕਿੱਥੇ ਹੋ? ਉਹ ਕਹਿੰਦੇ ਮੈਂ ਆ ਰਹੀ ਹਾਂ ਥੋੜ੍ਹੀ ਦੇਰ ਤੱਕ। ਪਰ ਜੋ ਲੜਕੀ ਦੇ ਬਿਆਨ ਹੈ, ਕਹਿੰਦੇ ਉਸ ਤੋਂ ਬਾਅਦ ਤਾਂ ਫੋਨ ਹੀ ਸ਼ਾ ਸੁੱਚ ਆਫ ਹੋ ਗਿਆ।
ਹੂੰ
ਅਸੀਂ ਸੁੱਚ ਮਿਲਾਉਂਦੇ ਰਹੇ ਵੀ ਨਹੀਂ, ਪਤਾ ਨਹੀਂ ਲੱਗਿਆ ਹੈ ਕੁਛ।
ਹੂੰ। ਕਾਰਨਾਂ ਦੇ ਕੀ ਕੋਈ ਕਾਰਨ ਪਤਾ ਲੱਗਿਆ ਔਰ ਕਿਹਦੇ ਕੋਲ ਕੰਮ ਕਰਦੇ ਸੀਗੇ, ਕਿੰਨੇ ਬੰਦੇ ਸੀਗੇ ਉਹਦੇ?
ਮੇਰੇ ਖਿਆਲ ਤਾਂ ਉਹ ਇਕੱਲਾ ਹੀ ਰਹਿੰਦਾ ਸੀ ਜੀ। ਉਹਨੇ ਇੱਕ ਰੋਟੀ ਬਣਾਉਣ ਵਾਸਤੇ ਤੇ ਝਾੜੂ ਪੋਚਾ ਵਾਸਤੇ ਇਹਨੂੰ ਹਾਇਰ ਕੀਤਾ ਹੋਇਆ ਸੀ।
ਕਿੰਨੇ ਵਜੇ ਆਏ ਸੀਗੇ ਘਰੋਂ ਜੀ ਇਹ?
ਇਹ ਮੇਰੇ ਖਿਆਲ ਛੇ ਸਾਢੇ ਛੇ ਵਜੇ, ਸੱਤ, ਹਾਂ।
ਸ਼ਾਮ ਨੂੰ ਰੂਟੀਨ ਚ ਆਉਂਦੇ ਸੀਗੇ?
ਰੂਟੀਨ 'ਚ ਆਉਂਦੇ ਸੀ।
ਉਹ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ, ਕੀ ਚੈੱਕ ਕਰਾਓਗੇ ਕਿੰਨੇ?
ਹਾਂ, ਚੈੱਕ ਹੋਣ ਲੱਗ ਰਿਹਾ ਜੀ, ਪੁਲਿਸ ਪ੍ਰਸ਼ਾਸਨ ਆਇਆ, ਲੱਗਿਆ ਹੋਇਆ।
ਅੱਜ ਤਕਰੀਬਨ ਜੀ ਸਾਨੂੰ ਥਾਣੇ ਅ, ਪਸਿਆਣਾ ਵਿਖੇ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਜਨੀ ਨਾਂ ਦੀ ਲੇਡੀ ਦੀ ਡੈੱਡ ਬੋਡੀ ਮਿਲੀ ਹੈ, ਜਿੱਥੇ ਆਪਾਂ ਹੁਣੇ ਖੜੇ ਹਾਂ। ਇਹ ਗੁਰਮਤਿ ਐਨਕਲੇਵ 'ਚ ਘਰ ਨੰਬਰ ਗਿਆਰਾਂ ਹੈ, ਉੱਤੇ ਫਸਟ ਫਲੋਰ ਤੇ ਇਹਨਾਂ ਦੀ ਡੈੱਡ ਬੋਡੀ ਮਿਲੀ ਹੈ। ਮਲਟੀਪਲ ਇੰਜਰੀਜ਼ ਨੇ ਜੀ ਉਹਨਾਂ ਦੇ, ਜਿਹੜੇ ਕਿ ਅਸੀਂ ਪੋਸਟਮਾਰਟਮ ਦੇ ਰਾਹੀਂ ਜਦ ਕਰਵਾਵਾਂਗੇ, ਉਹ ਡਾਕਟਰ ਸਾਹਿਬ ਦੀ ਰਿਪੋਰਟ ਤੇ ਪਤਾ ਲੱਗੂਗਾ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ। ਅ, ਸਾਡੀ ਥਾਣਾ ਪੁਲਿਸ ਟੀਮ ਇੱਥੋਂ ਐਸਐਚਓ ਸਾਹਿਬ ਇੰਸਪੈਕਟਰ ਅਜੇ ਕੁਮਾਰ ਤੇ ਹੋਰ ਸਾਡੀ ਟੀਮ ਲੱਗੀ ਹੋਈ ਹੈ ਜੀ। ਦੋਸ਼ੀ ਨੂੰ ਸਾਡੇ ਸਸਪੈਕਟ ਹੈਗੇ, ਉਹਨਾਂ ਦੇ ਪ੍ਰਤੀ ਅਸੀਂ ਟੀਮਾਂ ਲਾ ਦਿੱਤੀਆਂ ਜੋ ਕਿ ਇੱਥੇ ਰਹਿੰਦੇ ਸੀ। ਜਿਹੜੇ ਮ੍ਰਿਤਕ ਨੇ ਉਹਨਾਂ ਦਾ ਰਜਨੀ ਜੀ ਉਹਨਾਂ ਦਾ ਨਾਮ ਹੈ, ਕਰੀਬ ਪੈਂਤੀ ਕੁ ਸਾਲਾਂ ਦੇ ਹੋਣਗੇ।
ਜੀ।
ਇਹ ਵੈਸੇ ਪਿੱਛੋਂ ਸਨੌਰ ਦੇ ਰਹਿਣ ਵਾਲੇ ਹੈ ਤੇ ਕਿਸ ਕਾਰਨ ਇੱਥੇ ਕੱਲ੍ਹ ਆਏ ਨੇ, ਅ, ਕਿਵੇਂ ਇਹ ਘਟਨਾ ਹੋਈ ਹੈ, ਉਹ ਤਫਤੀਸ਼ ਦਾ ਵਿਸ਼ਾ ਹੈ।
ਜੀ।
ਜਿਹੜੇ ਮੁੱਢਲੀ ਤਫਤੀਸ਼ ਹੈ, ਉਹ ਸਾਨੂੰ ਦੇਖ ਕੇ ਕ੍ਰਾਈਮ ਸੀਨ ਇਹੀ ਪਤਾ ਲੱਗ ਰਿਹਾ ਵੀ ਇਹਨਾਂ ਦੀ ਕੋਈ ਆਪਸੀ ਝੜਪ ਹੋਈ ਹੈ ਤੇ ਉਸ ਕਰਕੇ ਵੀ ਉਹ ਅ, ਜਿਹੜੇ ਇੰਜਰੀਜ਼ ਨੇ ਉਹ ਨੇ।
ਸਰ ਰਜਨੀ ਤੇ ਕੀ ਰੋਟੀ ਕੀ ਕੀ ਕੰਮ ਕੀ ਕਰਦੀ ਸੀ ਤੇ ਕਿੱਦਾਂ ਕੀ?
ਨਹੀਂ, ਵੈਸੇ ਜੋ ਹਜੇ ਤੱਕ ਅ, ਮਤਲਬ ਪਤਾ ਲੱਗਿਆ ਉਹ ਇਹੀ ਹੈ ਵੀ ਇਹ ਘਰੇਲੂ ਕੰਮਕਾਰ ਕਰਦੇ ਨੇ। ਬਾਕੀ ਅਸੀਂ ਸਾਡੀ ਟੀਮ ਲੱਗੀ ਹੋਈ ਹੈ।